ਹਾਂਜੀ ਕਿਸਾਨ ਭਰਾਓ, ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਵੀ ਕਿਸਾਨ ਵੀਰ YouTube ਨਾਲ ਜੁੜਿਆ ਹੈ ਉਹਦੇ ਧਿਆਨ ਵਿੱਚ ਇਹ ਗੱਲ ਜ਼ਰੂਰ ਹੋਵੇਗੀ ਕਿ YouTube ਉੱਪਰ ਕੱਲ੍ਹ ਪਰਸੋਂ ਦਾ ਇੱਕ ਮਸਲਾ ਚੱਲ ਰਿਹਾ ਹੈ ਕਿ ਕਣਕ ਦੇ ਝਾੜ ਨੂੰ ਲੈ ਕੇ, ਜੋ ਆਈ ਸੀ ਏ ਆਰ ਵੱਲੋਂ ਕਣਕ ਦੇ ਝਾੜ ਦੀ ਰਿਕਾਰਡਿੰਗ ਕੀਤੀ ਗਈ ਹੈ। ਕਿਸਾਨ ਦਵਿੰਦਰ ਸਿੰਘ, ਪਿੰਡ ਚਰਨਾਰਥਲ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਇਹਨਾਂ ਦੇ ਖੇਤ ਦੇ ਵਿੱਚੋਂ ਜੋ ਤੇਤੀ ਕੁਇੰਟਲ ਸੱਤਰ ਕਿਲੋ ਕਣਕ ਦਾ ਝਾੜ ਰਿਕਾਰਡ ਕੀਤਾ ਗਿਆ ਹੈ, ਉਸ ਝਾੜ ਦੇ ਬਾਬਤ ਕਾਫੀ ਕਸ਼ਮਕਸ਼ ਚੱਲ ਰਹੀ ਹੈ YouTube ਉੱਪਰ, ਜਿਹਦੇ ਵਿੱਚ ਕਿ ਇਹ ਜਿਹੜਾ ਸਾਰਾ ਮਸਲਾ ਸ਼ੁਰੂ ਹੁੰਦਾ ਹੈ। ਪਹਿਲੇ ਤੇ ਇਸ ਉੱਪਰ ਸਭ ਤੋਂ ਪਹਿਲਾਂ ਵੀਡੀਓ ਪਾਈ ਸੀ ਡਾਕਟਰ ਗੁਰਵਿੰਦਰ ਸਿੰਘ ਐਗਰੀਕਲਚਰ ਇਨਫੋਰਮੇਸ਼ਨ ਵਾਲੇ ਨੇ, ਜੋ ਉਹਨਾਂ ਨੇ। ਉਹਨਾਂ ਤੋਂ ਬਾਅਦ ਆਪਣੇ ਜੋ ਮੇਰੀ ਖੇਤੀ ਮੇਰਾ ਕਿਸਾਨ ਵਾਲੇ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਮਰਖਈ ਜੀ, ਤੁਸੀਂ ਸਾਰੇ ਜਾਣਦੇ ਹੋ ਲਗਭਗ, ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਸੀ ਆਪਣੇ YouTube YouTube ਉੱਪਰ ਅਤੇ Facebook ਉੱਤੇ, ਜੋ ਕਿ ਉਹਨਾਂ ਨੇ ਆਪਣੀ ਪੋਸਟ ਵਿੱਚ ਸਿਰਫ ਇੰਨਾ ਹੀ ਲਿਖਿਆ ਸੀ ਕਿ ਆਈ ਸੀ ਏ ਆਰ ਵੱਲੋਂ ਕਣਕ ਦਾ ਝਾੜ ਰਿਕਾਰਡ ਕੀਤਾ ਗਿਆ ਤੇ ਕਿਸਾਨ ਵੀਰ ਦਾ ਪਤਾ ਐਡਰੈਸ ਦਿੱਤਾ ਗਿਆ ਸੀ ਤੇ ਆਈ ਸੀ ਏ ਆਰ ਨੇ ਜੋ ਆਪਣੀ ਵੈਬਸਾਈਟ ਉੱਪਰ ਜਾਣਕਾਰੀ ਅਪਲੋਡ ਕੀਤੀ ਸੀ ਤੇ ਉਸ ਦਾ ਸਕਰੀਨਸ਼ਾਟ। ਇੰਨੀ ਕੁ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਸੀ, ਕੋਈ ਇਹਦੇ ਵਿੱਚ ਕੋਈ ਵੱਧ ਘੱਟ ਗੱਲ ਉਹਨਾਂ ਨੇ ਆਪਣੇ ਵੱਲੋਂ ਨਾ ਹੀ ਲਿਖੀ ਨਾ ਹੀ ਕਹੀ। ਉਹਨਾਂ ਦੀ ਇਹ ਪੋਸਟ ਪੈਣ ਤੋਂ ਬਾਅਦ ਆਪਣਾ ਇੱਕ ਛੋਟਾ ਭਰਾ agriadvice ਵਾਲੇ, ਸ਼ਾਇਦ ਚਰਨਜੀਤ ਸਿੰਘ ਉਹਨਾਂ ਦਾ ਨਾਮ ਹੈ ਵੀਰ ਦਾ, ਸ਼ਾਇਦ ਉਹਨਾਂ ਦੀ ਕੋਈ ਪੁਰਾਣੀ ਖਾਰ ਹੋਵੇਗੀ ਡਾਕਟਰ ਸਾਹਿਬ ਨਾਲ ਜਾਂ ਪਤਾ ਨਹੀਂ ਕੀ ਗੱਲ ਹੈ, ਉਹਨਾਂ ਨੇ ਪੋਸਟ ਪਾਈ ਆਪਣੇ YouTube ਉੱਪਰ। ਮੈਂ ਇਹਨਾਂ ਸਾਰੇ ਵੀਰਾਂ ਨੂੰ ਫੋਲੋ ਕਰਦਾ, ਇਹਨਾਂ ਸਾਰਿਆਂ ਨੂੰ ਕਿ ਜਿਸ ਵੀ ਕਿਸਾਨ ਵੀਰ ਨੇ, ਕਿਸੇ ਵੀ ਵੀਰ ਭਾਈ ਨੇ ਆਪਣਾ ਚੈਨਲ ਬਣਾਇਆ ਖੇਤੀਬਾੜੀ ਵਾਲਾ, ਮੈਂ ਸਾਰਿਆਂ ਨੂੰ ਹੀ ਫੋਲੋ ਕਰਦਾ। ਆਪਣੇ ਅਸੂਲ ਹੈ ਕਿ ਹਰ ਕਿਸੇ ਤੋਂ ਆਪਾਂ ਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ, ਇਸ ਕਰਕੇ ਆਪਾਂ ਖੇਤੀਬਾੜੀ ਨਾਲ ਜੁੜੇ ਹੋਣ ਕਰਕੇ ਹਰ ਇੱਕ ਚੈਨਲ ਜੋ ਖੇਤੀਬਾੜੀ ਨਾਲ ਸੰਬੰਧਿਤ ਆਪਾਂ ਹਰ ਨੂੰ ਫੋਲੋ ਹਰ ਇੱਕ ਨੂੰ ਫੋਲੋ ਕਰੀਦਾ। ਤੇ ਉਹ agriadvice ਵਾਲੇ ਵੀਰ ਨੇ ਪੋਸਟ ਪਾਈ, ਇਹ ਜਿਹੜਾ ਆਈ ਸੀ ਆਰ ਵੱਲੋਂ ਝਾੜ ਰਿਕਾਰਡ ਕੀਤਾ ਗਿਆ ਸੀ, ਯੂਨੀਵਰਸਿਟੀ ਨੇ ਉਹ ਪੋਸਟ ਡਿਲੀਟ ਕਰਤੀ, ਇਹ ਗਲਤ ਜਾਣਕਾਰੀ ਦਿੱਤੀ ਗਈ ਸੀ, ਜਿਸ ਕਰਕੇ ਆਈ ਸੀ ਆਰ ਨੇ ਆਪਣੀ ਪੋਸਟ ਹਟਾ ਲਈ ਆਪਣੀ ਵੈਬਸਾਈਟ ਤੋਂ ਤੇ ਝੂਠਾ ਗੁੰਮਰਾਹ ਕੀਤਾ ਗਿਆ ਹੈ ਕਿਸਾਨਾਂ ਨੂੰ। ਇਸ ਤਰ੍ਹਾਂ ਕਰਕੇ ਪੋਸਟ ਪਾਈ ਸੀ ਵੀਰ ਨੇ। ਤੇ ਕਿਸਾਨ ਵੀਰੋ, ਪਹਿਲੀ ਗੱਲ ਤਾਂ ਇਹ ਹੈ, ਡਾਕਟਰ ਸਾਹਿਬ ਨੇ ਆਪਣੇ ਵੱਲੋਂ ਕੁਛ ਵੀ ਆਪਣੀ ਪੋਸਟ ਦੇ ਵਿੱਚ ਜਾਂ ਵੀਡੀਓ ਦੇ ਵਿੱਚ ਆਪਣੇ ਵੱਲੋਂ ਕੁਛ ਵੀ ਐਡ ਨਹੀਂ ਕੀਤਾ ਸੀ। ਤੇ ਦੂਸਰੀ ਗੱਲ, ਵੀਰ ਚਰਨਜੀਤ ਸਿੰਘ ਵੱਲੋਂ ਜਿਹੜੀ ਪੋਸਟ ਪਾਈ ਗਈ ਉਹ ਬਿਲਕੁਲ ਨਿਰਾਧਾਰ ਤੇ ਝੂਠੀ ਪੋਸਟ ਸੀ। ਦੇਖੋ, ਆਪਾਂ ਕਿਸੇ ਦਾ ਵਿਰੋਧ ਨਹੀਂ ਕਰਦੇ, ਸਾਰੇ ਆਪੋ ਆਪਣਾ ਕੰਮ ਕਰ ਰਹੇ ਨੇ, ਕਰੋ ਤੇ ਪਰ ਜੋ ਸੱਚ ਹੈ ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਵੀਰ ਨੇ ਜੋ ਪੋਸਟ ਪਾਈ ਕਿ ਆਈ ਸੀ ਆਰ ਨੇ ਪੋਸਟ ਡਿਲੀਟ ਕਰਤੀ, ਜਾਣਕਾਰੀ ਹਟਾ ਲਈ, ਉਹ ਬਿਲਕੁਲ ਗਲਤ ਸੀ। ਆਈ ਸੀ ਆਰ ਦੀ ਵੈਬਸਾਈਟ ਦੇ ਉੱਪਰ ਤੁਸੀਂ ਹੁਣ ਵੀ ਜਾ ਕੇ ਚੈੱਕ ਕਰ ਸਕਦੇ ਹੋ, ਉਸੇ ਤਰ੍ਹਾਂ ਸਾਰੀ ਪੋਸਟ ਉਹਨਾਂ ਨੇ ਸਾਂਝੀ ਕੀਤੀ ਹੋਈ ਹੈ।
ਕਿਸਾਨ ਦਾ ਨਾਮ, ਕਿਸਾਨ ਦੀ ਫੋਟੋ ਤੇ ਝਾੜ ਵਗੈਰਾ ਸਭ ਦੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੋਈ ਹੈ। ਹਾਲੇ ਵੀ ਕੋਈ ਪੋਸਟ ਉਹਨਾਂ ਨੇ ਡਿਲੀਟ ਨਹੀਂ ਕੀਤੀ, ਕੋਈ ਕਿਸੇ ਨੇ ਮਾਫੀ ਨਹੀਂ ਮੰਗੀ। ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਵੀਰ ਦੇ ਖੇਤ ਚੋਂ ਝਾੜ ਰਿਕਾਰਡ ਕੀਤਾ ਸੀ, ਉਹਨਾਂ ਨੇ ਲਾਈਵ ਆ ਕੇ ਵੀ ਜਾਣਕਾਰੀ ਦਿੱਤੀ ਤੇ ਕਿਸਾਨ ਵੀਰਾਂ ਨੂੰ ਬੇਨਤੀ ਕੀਤੀ ਕਿ ਉਹਨਾਂ ਦੇ ਪਿੰਡ ਜਾ ਕੇ, ਉਹਨਾਂ ਦੇ ਖੇਤ ਜਾ ਕੇ ਤੁਸੀਂ ਸਭ ਕੁਝ ਦੇਖ ਸਕਦੇ ਹੋ, ਝਾੜ ਬਾਬਤ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਵੀਰ ਦਾ ਨਾਮ ਹੈ ਦਵਿੰਦਰ ਸਿੰਘ, ਪਿੰਡ ਚਨਾਰਥਲ ਖੁਰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਤੇ ਉਸ ਤੋਂ ਬਾਅਦ ਇਹ ਪੋਸਟਾਂ ਪੈਣ ਤੋਂ ਬਾਅਦ ਦੇਖੋ, ਵੀਰ ਵਾਸਤੇ ਬਹੁਤ ਗਲਤ ਗੱਲ ਹੈ, ਛੋਟਾ ਵੀਰ ਆਪਣਾ। ਉਹਨਾਂ ਨੇ ਦੁਬਾਰਾ ਫੇਰ ਇੱਕ ਪੋਸਟ ਪਾਈ ਕਿ ਡਾਕਟਰ ਕੁਲਦੀਪ ਸਿੰਘ ਸ਼ੇਰਗਿੱਲ ਮਰਖਈ ਯੂਨੀਵਰਸਿਟੀ ਦੇ ਚਮਚੇ ਹੈ, ਐਦਾਂ ਫਲਾਨਾ ਧਮਕਾ। ਤੇ ਵੀਰੋ, ਜੇਕਰ ਆਪਾਂ ਨੂੰ ਯੂਨੀਵਰਸਿਟੀ ਤੋਂ ਇੰਨੀ ਪ੍ਰੋਬਲਮ ਹੈ ਤੇ ਸਾਰੇ ਕਿਸਾਨ ਵੀਰ, ਲਗਭਗ ਪਚਾਨਵੇਂ ਪਰਸੈਂਟ ਕਿਸਾਨ ਵੀਰ ਯੂਨੀਵਰਸਿਟੀਆਂ ਦਾ ਹੀ ਬੀਜ, ਜੋ ਸਰਕਾਰੀ ਸੰਸਥਾਨ ਨੇ ਯੂਨੀਵਰਸਿਟੀਆਂ, ਚਾਹੇ ਉਹ ਪੰਜਾਬ ਯੂਨੀਵਰਸਿਟੀ ਹੈ, ਚਾਹੇ ਹਰਿਆਣਾ ਹਿਸਾਰ ਯੂਨੀਵਰਸਿਟੀ ਹੈ, ਚਾਹੇ ਆਈ ਸੀ ਆਰ ਹੈ, ਇਸ ਤਰ੍ਹਾਂ ਹੀ ਸੰਸਥਾਵਾਂ ਵੱਲੋਂ ਬਣਾਏ ਗਏ ਬੀਜ ਹੀ ਵਰਤਦੇ ਆਪਣੇ ਖੇਤਾਂ ਦੇ ਵਿੱਚ। ਤੇ ਪ੍ਰਾਈਵੇਟ ਬੀਜ ਬਹੁਤ ਘੱਟ ਕਿਸਾਨ ਵੀਰ, ਲਗਭਗ ਪੰਜ ਸੱਤ ਪਰਸੈਂਟ ਪਰਸੈਂਟ ਕਿਸਾਨ ਵੀਰ ਹੀ ਵਰਤਦੇ ਆ। ਜ਼ਿਆਦਾਤਰ ਬੀਜ ਯੂਨੀਵਰਸਿਟੀਆਂ ਵੱਲੋਂ ਹੀ ਬਣਾਏ ਹੋਏ ਵਰਤੇ ਜਾਂਦੇ ਆ। ਇਸ ਤਰ੍ਹਾਂ ਨਹੀਂ ਹੁੰਦਾ। ਆਪਾਂ ਮੰਨਦੇ ਕਿ ਯੂਨੀਵਰਸਿਟੀਆਂ ਉਸ ਤਰੀਕੇ ਨਾਲ ਜਿੱਦਾਂ ਇਹਨਾਂ ਨੂੰ ਕੰਮ ਕਰਨਾ ਚਾਹੀਦਾ ਕਿਸਾਨਾਂ ਵਾਸਤੇ, ਉਸ ਤਰ੍ਹਾਂ ਕੰਮ ਨਹੀਂ ਕਰ ਰਹੀਆਂ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਇੱਕ ਪੋਸਟ ਹੋਰ ਸ਼ੇਅਰ ਕੀਤੀ ਸੀ, ਜਿਸ ਦੇ ਵਿੱਚ WhatsApp ਦਾ ਸਕਰੀਨਸ਼ਾਟ ਸੀ, ਜਿਹਦੇ ਵਿੱਚ ਵੀਰ ਚਰਨਜੀਤ ਸਿੰਘ ਵੱਲੋਂ ਗੱਲ ਕੀਤੀ ਗਈ ਸੀ ਕਿ ਮੇਰੇ ਕੋਲ ਤੁਹਾਡੀਆਂ ਰਿਕਾਰਡਿੰਗਾਂ ਨੇ। ਜਿਹੜਾ ਵੀ ਸਮਝਦਾਰ ਇਨਸਾਨ ਹੁੰਦਾ, ਉਹ ਆਪਣੀ ਜ਼ਿੰਦਗੀ ਦੇ ਵਿੱਚ ਇੱਦਾਂ ਦੀਆਂ ਹਰਕਤਾਂ ਨਹੀਂ ਕਰਦਾ। ਇੱਦਾਂ ਦੀਆਂ ਹਰਕਤਾਂ ਕਰਨੀਆਂ ਬਹੁਤ ਘਟੀਆ ਗੱਲ ਹੈ, ਇਹ ਸਹੀ ਮਾਨਸਿਕਤਾ ਨਹੀਂ ਹੈਗੀ। ਇਸ ਤਰ੍ਹਾਂ ਕਰਨਾ, ਕਿਸੇ ਵੇਲੇ ਆਪਣੀ ਯਾਰੀ ਦੋਸਤੀ ਹੁੰਦੀ ਹੈ, ਆਪਾਂ ਇੱਕ ਦੂਸਰੇ ਨਾਲ ਗੱਲਾਂ ਬਾਤਾਂ ਸਾਂਝੀਆਂ ਕਰ ਲੈਂਦੇ ਹਾਂ ਤੇ ਉਸ ਵੇਲੇ ਜੇ ਕੋਈ ਆਪਣੀ ਰਿਕਾਰਡਿੰਗ ਕਰਦਾ ਤਾਂ ਉਹ ਆਪਾਂ ਨੂੰ ਸਮਝ ਲੈਣਾ ਚਾਹੀਦਾ ਕਿ ਉਹ ਬੰਦੇ ਦੇ ਮਨ ਦੇ ਵਿੱਚ ਆਪਣੇ ਵਾਸਤੇ ਕਿੰਨਾ ਕੁ ਸਤਿਕਾਰ ਹੈ ਤੇ ਉਹ ਅੱਗੇ ਆਪਣੇ ਵਾਸਤੇ ਕੀ ਸੋਚ ਰੱਖਦਾ ਮਨ ਦੇ ਵਿੱਚ। ਇੱਦਾਂ ਦੇ ਬੰਦਿਆਂ ਤੋਂ ਬਚਾਅ ਰੱਖਣਾ ਚਾਹੀਦਾ ਆਪਾਂ ਨੂੰ। ਤੇ ਦੂਸਰੀ ਬੇਨਤੀ ਇਹ ਹੈ ਕਿਸਾਨ ਵੀਰੋ, ਤੁਸੀਂ ਹੁਣ ਆਪ ਹੀ ਇਸ ਦਾ ਫੈਸਲਾ ਕਰਨਾ ਹੈ। ਤੁਸੀਂ ਡਾਕਟਰ ਸ਼ੇਰਗਿੱਲ ਮਰਖਈ ਜੀ ਦੇ YouTube ਉੱਪਰ ਜਾ ਕੇ ਵੀ ਉਹਨਾਂ ਦੀ ਪੋਸਟਾਂ ਦੇਖ ਸਕਦੇ ਹੋ ਤੇ agriadvice ਵਾਲੇ ਵੀਰ ਚਰਨਜੀਤ ਸਿੰਘ ਦੇ ਚੈਨਲ ਤੇ ਜਾ ਕੇ ਉਹਨਾਂ ਦੀ ਪੋਸਟਾਂ ਦੇਖ ਸਕਦੇ ਹੋ ਤੇ ਆਈ ਸੀ ਆਰ ਵੱਲੋਂ ਜੋ ਜਾਣਕਾਰੀ ਸਾਂਝੀ ਕੀਤੀ ਹੈ, ਉਹਨਾਂ ਦੀ ਵੈਬਸਾਈਟ ਦੇ ਉੱਪਰ ਹਾਲੇ ਵੀ ਉਹ ਜਾਣਕਾਰੀ ਪਈ ਹੈ, ਤੁਸੀਂ ਕਿਸੇ ਵੇਲੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਤੇ ਦੂਸਰਾ ਜੋ ਕਿਸਾਨ ਹੈ ਦਵਿੰਦਰ ਸਿੰਘ, ਉਹਨਾਂ ਦੇ YouTube ਬਾਰੇ ਤਾਂ ਮੈਨੂੰ ਕੋਈ ਜਾਣਕਾਰੀ ਨਹੀਂ, ਪਰ ਉਹਨਾਂ ਦੇ ਫੇਸਬੁੱਕ ਫੇਸਬੁੱਕ ਉੱਪਰ ਉਹਨਾਂ ਨੇ ਸਾਰੀਆਂ ਪੋਸਟਾਂ ਪਈਆਂ ਨੇ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ। ਇਹ ਮਸਲਾ ਦੇ ਵਿੱਚ ਅਸਲ ਦੇ ਵਿੱਚ ਤੁਸੀਂ ਆਪਣੇ ਆਪ ਆਪਣੇ ਦਿਮਾਗ ਦੇ ਨਾਲ ਫੈਸਲਾ ਕਰਨਾ ਹੈ। ਦੂਸਰੀ ਬੇਨਤੀ ਹੈ ਕਿ YouTube ਉੱਪਰ ਬਹੁਤ ਸਾਰੇ ਕਿਸਾਨ ਵੀਰ ਨੇ ਚੈਨਲ ਬਣਾਏ ਨੇ, ਪੋਸਟਾਂ ਵੀਡੀਓ ਸਾਂਝੀਆਂ ਕਰਦੇ ਨੇ। ਜੇਕਰ ਕਿਸੇ ਨੂੰ ਆਪਾਂ ਨੂੰ ਕਿਸੇ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਉਹਨੂੰ ਲਾਈਕ ਕਰ ਦਿਆ ਕਰੋ, ਜੇਕਰ ਨਹੀਂ ਚੰਗੀ ਲੱਗਦੀ ਆਪਣਾ ਅੱਗੇ ਨਿਕਲ ਜਾਇਆ ਕਰੋ।
ਸਭ ਨੂੰ ਆਪੋ ਆਪਣਾ ਕੰਮ ਕਰਨ ਦਿਓ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਇੱਕ ਇੱਕ ਦੂਸਰੇ ਦੀ ਵਿਰੋਧਤਾ ਨਹੀਂ ਕਰਨੀ ਚਾਹੀਦੀ। ਹਾਂ, ਜੇਕਰ ਆਪਣੇ ਕੋਲ ਤੱਥ ਨੇ ਕਿਸੇ ਗੱਲ ਦੇ, ਤਾਂ ਉਹ ਤੱਥਾਂ ਦੇ ਸਮੇਤ ਗੱਲ ਸਾਂਝੀ ਕਰਨੀ ਚਾਹੀਦੀ ਹੈ ਸਭ ਦੇ ਵਿੱਚ, ਤੇ ਸਾਰੇ ਲੋਕਾਂ ਦੇ ਸਾਹਮਣੇ ਗੱਲ ਰੱਖਣੀ ਚਾਹੀਦੀ ਹੈ ਤੇ ਲੋਕ ਆਪਣੇ ਆਪ ਉਸ ਗੱਲ ਦਾ ਨਿਤਾਰਾ ਕਰ ਲੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।